ਉਹ ਜਿਹੜੀ ਸੈਂਟਰ ਟੀਮ ਦੇ ਅਫੀਸਰ ਸਾਹਿਬਾਨ ਜਿਹੜੇ ਆ ਅੱਜ ਗਰਦਾਸਪੁਰ ਦੇ ਉਹਨਾਂ ਮੰਡੀਆਂ ਚ ਦੌਰਾ ਕਰ ਰਹੇ ਨੇ ਜਿੱਨਾਂ ਮੰਡੀਆਂ ਚ ਪਿਛਲੀ ਤਣੀ ਫੜਾ ਨਾਲ ਬਹੁਤ ਵੱਡਾ ਜ਼ਿੰਮੇਵਾਰਾਂ ਦਾ ਨੁਕਸਾਨ ਹੋਇਆ। ਉਹ ਤੋਂ ਅਜ ਸ਼ਹਾਦਾ ਮੰਡੀ, ਧਰਮਕੋਟ ਮੰਡੀ, ਉਹ ਡੇਰਾ ਬਾਬਾ ਨਾਨਕ ਮੰਡੀਆਂ ਚੋਂਦੇ ਹੋਏ ਅੱਜ ਪਰ ਉਹਨਾਂ ਸਾਰੇ ਜਿਲ੍ਹੇ ਦੀਆਂ ਮੰਡੀਆਂ ਚੈੱਕ ਕਰਦੀਆਂ। ਤਾਂ ਸਾਨੂੰ ਇੱਕ ਉਮੀਦ ਹੈ ਕਿ ਕੁਝ ਨਾ ਕੁਝ ਜਿਹੜੀ ਇਹਦੇ ਚ ਵਿਆਤ ਜਿਹੜੀ ਜ਼ਿੰਮੇਵਾਰਾਂ ਨੂੰ ਆੜਤੀਆਂ ਨੂੰ ਜ਼ਰੂਰ ਲੱਛੀ ਜਿਹੜੀ ਉਹ ਮਿਲਣੀ ਚਾਹੀਦੀ ਔਰ ਸੈਂਟਰ ਇਸ ਤੋਂ ਬਾਅਦ ਚੌੜ ਵੀ ਲੱਗਣੇ ਨੇ ਮਿਲਾਂ ਤੇ ਤਾਂ ਉਹਦੇ 'ਚ ਵੀ ਤੁਹਾਨੂੰ ਪਤਾ ਵੀ ਰੋਟਾ ਵੀ ਜ਼ਿਆਦਾ ਹੋਏਗਾ ਇਸ ਵਾਰੀ ਇਹ ਸਾਰੀਆਂ ਚੀਜ਼ਾਂ ਨੂੰ ਮੰਦੇ ਰਾਜ ਦੇ ਰਾਜ ਤੱਕ ਜਿਹੜੀ ਟੀਮ ਆਈ ਆ ਤਾਂ ਆਉਣ ਵਾਲੇ ਸਮੇਂ 'ਚ ਜ਼ਰੂਰ ਆਸ ਕਰਦੇ ਹਾਂ ਸੈਂਟਰ ਤੋਂ ਕਿ ਇਹ ਕੁਛ ਨਾ ਕੁਛ ਪੰਜਾਬ ਨਹੀਂ ਮੈਨੂੰ ਤਾਂ ਨਹੀਂ ਡਿਮਾਂਡਾਂ ਰੱਖੀਆਂ ਕਈਆਂ ਤਾਂ ਹੀ ਆਈ ਆ ਇਹ ਤਾਂ ਸਰਕਾਰ ਵੱਲੋਂ ਲੈ ਕੇ ਪੇਸ਼ ਆਖੇ ਤਾਂ ਡਿਮਾਂਡਾਂ ਤੋਂ ਬਾਅਦ ਹੀ ਆਏ ਨਾ ਉਹ ਮਹਿਕਮੇ ਦਾ ਮੰਤਰੀ ਇਹਦੇ ਬਾਰੇ ਦੱਸ ਸਕਦਾ ਪ੍ਰੋਪਰ ਤੌਰ ਤੇ ਜਿਹੜੇ ਫੂਡ ਸਪਲਾਈ ਦਾ ਮਿਨਿਸਟਰ ਮੌਿਸਟਰ ਜਾਂਚ ਡੈਮੇਜ ਦੀ ਗੱਲ ਹੈ ਵੇਖੋ ਬਿਲਕੁਲ ਇਹਦੇ ਚ ਹੈ ਹੀ ਬਿਲਕੁਲ ਮੌਿਸਟਰ ਡੈਮੇਜ ਹੀ ਮੇਨ ਪ੍ਰੋਬਲਮ ਹੈ ਕਿ ਝੋਨਾ ਦਾ ਸਾਰਾ ਡੈਮੇਜ ਹੀ ਹੈ ਤਾਂ ਮੌਿਸਟਰ ਬਹੁਤ ਜ਼ਿਆਦਾ ਹੈ ਜੇ ਮੌਿਸਟਰ ਬਹੁਤ ਆ ਰਿਹਾ ਤਾਂ ਇਹਨਾਂ ਦੋਹਾਂ ਚੀਜ਼ਾਂ ਚ ਜਿਹੜੀ ਉਹ ਰੈਲੈਕਸ਼ਨ ਆਪਾਂ ਮੰਗਣੀ ਹੈ ਕਿ ਇਹ ਦੋਹਾਂ ਚੀਜ਼ਾਂ ਤੇ ਦਿੱਤੀ ਜਾਏ ਕੋਈ ਤੋਂ ਬਾਅਦ ਜਦੋਂ ਝੋਨਾ ਮਿਲਾਂ ਤੇ ਲੱਗਣਾ ਹੈ ਉਹਦੇ ਚ ਜਦੋਂ ਜਾਣਾ ਤਾਂ ਉਹਦੇ ਜੇ ਟੋਟਾ ਹੋਣਾ ਤਾਂ ਮਿਲਾਂ ਵਾਲਿਆਂ ਨੂੰ ਬਚਾਉਣਾ ਨਾਲ ਹਰ ਚੀਜ਼ ਨੂੰ ਮੁੱਖ ਰੱਖ ਕੇ ਅਸਾਨੂੰ ਉਮੀਦ ਹੈ ਕਿ ਕੋਈ ਸਪੈਸ਼ਲ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਸੈਂਟਰ ਖਾ ਕੋਈ ਮੈਂ ਆਪਣੇ ਜਿਹੜੀ ਹੈਗੀ ਆ ਪੈਡੀ ਦੇ ਜਿਹੜੇ ਸੀਜ਼ਨ ਸੀ ਉਹਦੇ ਚ ਸਾਨੂੰ ਦਿੱਕਤ ਆ ਰਹੀ ਸੀ ਕਿ ਜਿਹੜਾ ਸਾਡਾ ਫਲੱਡ ਅਫੈਕਟਡ ਏਰੀਆ ਹੈਗਾ ਉਥੇ ਡੈਮੇਜ ਡਿਸਕਰਡ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਸੀ ਪਲੱਸ ਮੌਸਲ ਦੀ ਵੀ ਦਿੱਕਤ ਆ ਰਹੀ ਸੀ ਸੋ ਉਹਦੇ ਸਬੰਧ ਵਿੱਚ ਅੱਜ ਸੈਂਟਰ ਤੋਂ ਇਨਸਪੈਕਸ਼ਨ ਟੀਮ ਆਈਆਂ ਨੇ ਉਹ ਜ਼ਿਲ੍ਹੇ ਤੋਂ ਸੈਂਪਲ ਲੈ ਰਹੀਆਂ ਨੇ ਵੱਖ-ਵੱਖ ਕਮੰਡੀਆਂ ਚੋਂ ਜੋ ਵੀ ਉਹਦੀ ਸੈਂਪਲ ਲੈਣ ਤੋਂ ਬਾਅਦ ਜੋ ਉਹਨਾਂ ਦਾ ਐਨਾਲਿਸਿਸ ਰਿਪੋਰਟ ਹੋਏਗੀ ਉਹ ਗਵਰਨਰ ਨੂੰ ਪੇਸ਼ ਕਰਨਗੇ ਜੋ ਡਿਸੀਜਨ ਹੋਏਗਾ ਪਰ ਦਸਤਨੀ ਪਰ ਜੀ ਸੈਂਪਲ ਜਦੋਂ ਜਾਂਦੇ ਨੇ ਉਸ ਤੋਂ ਬਾਅਦ ਉਹਦਾ ਜੋ ਅਨਲਿਸਿਸ ਆਂਦਾ ਹੈ ਅਨਲਿਸਿਸ ਤੋਂ ਬਾਅਦ ਉਹਨੂੰ ਇੱਕ ਰਿਪਰੈਜ਼ੈਂਟੇਟਿਵ ਅਨਲਿਸਿਸ ਦੇ ਤੌਰ ਤੇ ਲੈਂਦੇ ਹੋਏ ਜੋ ਗਵਰਨਮੈਂਟ ਅਨਾਉਂਸ ਕਰਦੀ ਹੈ ਰੈਲੈਕਸੇਸ਼ਨ ਯਾ ਪਿਛਲੇ ਸਮਿਆਂ ਚ ਵੀ ਜਦੋਂ ਇਸ ਤਰ੍ਹਾਂ ਹੁੰਦਾ ਹੈ ਤਾਂ ਉਹ ਦਿਸਪੰਟੀ ਜੋ ਵੀ ਗਵਰਨਮੈਂਟਲ ਡਿਸੀਜਨ ਲਏ ਜਾਂਦੇ ਨੇ ਉਹ ਇੰਪਲੀਮੈਂਟ ਹੋ ਜਾਂਦੇ ਨੇ ਜੀ ਆਪਾਂ 9 ਤਰੀਕ ਨੂੰ ਪੂਰੇ ਜ਼ਿਲ੍ਹੇ ਦੀਆਂ ਮੰਡੀਆਂ ਦਾ ਸੈਂਪਲ ਲੈ ਕੇ ਐਨਾਲਿਸਿਸ ਕਰਵਾ ਕੇ ਅਸੀਂ ਆਪਣੇ ਹੈੱਡ ਆਫ ਸਪੇਸ ਜੀ ਸੀ ਹੈੱਡ ਆਫਸ ਦੇ ਐਫਰਟਸ ਨਾਲ ਹੁਣੇ ਟੀਮਾਂ ਇੱਥੇ ਆਈਆਂ ਨੇ ਸੈਂਟਰ ਤੋਂ ਔਰ ਜਿਹੜਾ ਕਿਉਂਕਿ ਆਪਾਂ ਰਾਇਸ ਜਿਹੜਾ ਦੇਣਾ ਹੁੰਦਾ ਉਹ ਐਫਸੀ ਦੇ ਬਿਹਫ ਤੇ ਹੀ ਅਸੀਂ ਉਹਨਾਂ ਨੂੰ ਮਿਲਰਸ ਨੂੰ ਸ਼ੈਲਿੰਗ ਕਰਵਾ ਕੇ ਐਫਸੀ ਨੂੰ ਰਾਇਸ ਡਿਲੀਵਰ ਕਰਦੇ ਹਾਂ ਸੋ ਇਸ ਕਰਕੇ ਜਿਹੜੀਆਂ ਟੀਮਾਂ ਆਈਆਂ ਨੇ ਔਰ ਟਾਈਮਲੀ ਆ ਗਈਆਂ ਨੇ ਔਰ ਜਦੋਂ ਜੋ ਇਹਨਾਂ ਦੀ ਰਿਪੋਰਟ ਆਏਗੀ ਰਿਕਾਰਡਿੰਗ ਲਈ ਸਿੱਖਾ ਗਈ ਕਿ ਟੈਕ ਟਾਪ ਪੂਰ ਜਾ ਚੁੱਕੀ ਹੈ ਜੀ ਉਸ ਤੋਂ ਬਾਅਦ ਜਿਹੜਾ ਐਫਸੀ ਨੇ ਆਪਣੀ ਰਿਪੋਰਟ ਜਿਹੜਾ ਉਹਨਾਂ ਦੇ ਲੈਬੋਰੀ ਟਰੀ ਐਨਾਲਿਸਿਸ ਹੁੰਦੇ ਨੇ ਲੈਬੋਰੀ ਐਨਾਲਿਸਿਸ ਹੋਣ ਤੋਂ ਬਾਅਦ ਜਿਹੜੀ ਆ ਜੋ ਡਿਸੀਜਨ ਆਉਂਦੇ ਨੇ ਉਹਦੇ ਬਿਹਾਫ ਤੇ ਹੀ ਅਗਲੇ ਜਿਹੜਾ ਫਿਊਚਰ ਜੋ ਰਿਲੈਕਸੇਸ਼ਨਸ ਆਉਂਦੀਆਂ ਉਹਦੇ ਬੇਸ ਤੇ ਹੈ ਟਾਈਮ ਬౌੰਡ ਹੈ ਕੁਝ ਟਾਈਮ ਬౌੰਡ ਬੇਸਿਕਲੀ ਇਹਨਾਂ ਤੇ ਜਦੋਂ ਇਹਨਾਂ ਦੇ ਐਨਾਲਿਸਿਸ ਹੋ ਜਾਂਦਾ ਜੋ ਰਿਪੋਰਟ ਆਏਗੀ ਉਸ ਤੋਂ ਬਾਅਦ ਡਿਸੀਜਨ ਜਿਹੜੇ ਉਹਤੇ ਹੈਡ ਆਫਿਸ ਲੈਵਲ ਤੇ ਜਾਂ ਸਰਕਾਰ ਲੈਵਲ ਤੇ ਹੁੰਦੇ ਨੇ ਔਰ ਸਰ ਕਿੰਨੇ ਦਿਨਾਂ ਚ ਰਿਪੋਰਟ ਆਉਣ ਦੀ ਉਮੀਦ ਹੈ ਇਹ ਅਜ ਤੱਕ ਤੇ ਅੱਜ ਸੈਂਪਲ ਜਾਣ ਕੇ ਰਿਪੋਰਟ ਆਣ ਤੇ ਦੱਸ ਦਿੱਤਾ ਜਾਏਗਾ ਜੀ ਤੁਹਾਨੂੰ ਡੀਸੀ ਸਾਹਿਬ ਹੈ ਨਾਲ ਆਈਸੀਐਸਟੀਐਮ ਸਾਹਿਬ ਸਾਡੇ ਡੀਐਫਸੀ ਸਾਹਿਬ ਸਤਿਕਾਰ ਜੋ ਉਨਾਰੇ ਮਤਲਬ ਸਾਡੇ ਅਸੀਂ ਉਹਨਾਂ ਨੂੰ ਮੈਸੇਜ ਪਹਿਲਾਂ ਕਨਵੇ ਕੀਤਾ ਸੀ ਕਿ ਮੰਡੀ ਜਿਹੜਾ ਮਾਲ ਆ ਰਿਹਾ ਡੈਮੇਜਿਸ ਕਲਰ ਵਗੈਰਾ ਜਿਆਦਾ ਆ ਰਿਹਾ 9 ਤਰੀਕ ਨੂੰ ਪਹਿਲਾਂ ਟੀਮ ਇਥੋਂ ਸੈਂਪਲ ਲੈ ਕੇ ਗਈਆਂ ਸੀ ਅੱਜ ਫੇਰ ਦੁਬਾਰਾ ਉਹਨਾਂ ਐਫਸੀਆਈ ਦੇ ਮੁਲਾਜ਼ਮ ਲੈ ਕੇ ਵਿਜ਼ਿਟ ਕੀਤੀ ਹੈ ਸਾਨੂੰ ਵਿਸ਼ਵਾਸ ਦਿਵਾਇਆ ਉਹਨਾਂ ਨੇ ਕਿ ਸੈਂਪਲ ਆਪਾਂ ਉੱਪਰ ਭੇਜਦੇ ਹਾਂ ਜੋ ਵੀ ਇਹਦੀ ਰਿਪੋਰਟ ਆਏਗੀ ਉਹ ਆਪਾਂ ਹੱਲ ਕਰਾਂਗੇ ਹੱਲ ਕਰਾਂਗੇ ਪੋਜ਼ਿਟਿਵ ਰਿਜ਼ਲਟ ਆਇਆ ਦੇਖੋ ਸਰਕਾਰਾਂ ਦੇ ਕਾਰਨ ਆਈ ਤੇ ਸਮਝਦਾ ਵੀ ਜਿਹੜਾ ਜੀਂਦਰ ਦੀ ਫਸਲ ਦਾ 2-4 ਦਿਨ ਚ ਆ ਜਣੀ ਹੈ ਇਹ ਤਾਂ ਸਾਨੂੰ ਪਤਾ ਵੀ ਸਰਕਾਰਾਂ ਦੇ ਕੰਮ ਇਹਨਾਂ ਭੇਜਣਾ ਫਿਰ ਕੈਮਰੇ ਨੇ ਮੀਟਿੰਗ ਬੈਠਣ ਦੀ ਲੈਕਚਰਸ਼ਨ ਇੱਕ ਦੰਮ ਵਾਲੀ ਮਿਲਣ ਵਾਲੀ ਗੱਲ ਏ ਅਸੀਂ ਸੰਗੇ ਵੀ ਖੱਜਲ ਖਰਾਬੀ ਵਾਲੀ ਗੱਲ ਆ ਉਹਨੇ ਚਿਰੋਂ ਟਾਈਮ ਪੀੜ ਜਿਹੜਾ ਨੰਗ ਜਾਣਾ ਕਿਉਂਕਿ ਤੁਸੀਂ ਵੀ ਅਫਸਰ ਸਾਹਿਬਾਂ ਨੂੰ ਪੁੱਛ ਰਹੇ ਸੀ ਤੁਹਾਨੂੰ ਕੋਈ ਵੀ ਦੇ ਟਾਈਮ ਤਾਂ ਕਿਸੇ ਨੇ ਕੋਈ ਦੱਸਿਆ ਨਹੀਂ ਤੇ ਜੇ ਇਹਦੇ 2-4 ਦਿਨ ਚ ਆ ਜੇ ਆਪਾਂ 2-4 ਦਿਨ ਲਈ ਜ਼ਿੰਮੇਦਾਰ ਨੂੰ ਰੋਕ ਸਕਦੇ ਆ ਵੀ ਰੁਕ ਜਾਓ ਤੇ ਜੇ ਕੋਈ ਹਫਤਾ ਭਰ 10 ਦਿਨ ਦੇ ਅੰਦਰ ਜ਼ਿੰਮੇਦਾਰ ਕੋਈ ਵੀ ਮੰਡੀ 'ਚ ਨਹੀਂ ਬੈ ਸਕਦਾ ਮਤਲਬ ਜ਼ਿੰਮੇਵਾਰੀ ਖੱਜਲ ਖਵਾਦੀ ਹੈ ਦੇਖੋ ਜੋਤ ਹੈ ਜੀ ਅਸੀਂ ਭਰਦੇ ਜੇ ਜਦੋਂ ਆਪਾਂ ਜ਼ਿਮੀਂਦਾਰ ਵੱਲ ਵੇਖਦੇ ਆ ਤਾਂ ਫਿਰ ਸਾਨੂੰ ਅਸੀਂ ਦੋਵੇਂ ਪਾਸੇ ਜੜਿਆ ਕਿਉਂਕਿ ਅਸੀਂ ਇਹਨਾਂ ਦੇ ਲਾਇਸੈਂਸੀ ਆਂ ਦੋਵੇਂ ਪਾਸੇ ਪੀਸੇ ਜਾ ਰਹੇ ਆਂ ਅਸੀਂ ਇਹੀ ਬੇਨਤੀ ਕਰਦੇ ਕਿ ਛੇਤੀ ਤੋਂ ਛੇਤੀ ਜੋ ਹੱਲ ਹੋਵੇ ਡੈਮੇਜ ਇਸ ਕਲਰ ਦਾ ਕੀਤਾ ਜਾਵੇ ਕਿਉਂਕਿ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੋਇਆ ਤੇ ਜੇ ਤਾਂ ਕੋ ਹੱਲ ਹੋ ਜੇ 150 ਰੁਪਏ ਦਾ 200 ਦਾ ਜੋ ਵੀ ਬੋਨਸ ਵਗੈਰਾ ਹੋ ਜੇ ਚਾਹੇ ਚ ਰਿਲੈਕਸੇਸ਼ਨ ਮਿਲ ਜਾਂਦੀ ਚਲੋ ਜ਼ਿਮੀਂਦਾਰ ਦਾ ਕੁਝ ਖਾਦ ਪਾਣੀ ਦਾ ਬਣਦੀ